ਦੇ ਪ੍ਰਚਾਰਕਾਂ ਦੇ ਬਣੇ ਹੋਏ ਆ। ਕਿਵੇਂ ਬਣੇ ਆ? ਜਿਨ੍ਹਾਂ ਸਾਖੀਆਂ ਨੂੰ ਸੁਣਾ ਕੇ ਅਸੀਂ ਸੰਗਤ ਨੂੰ ਗੁਰੂ ਨਾਲ ਜੋੜਨਾ ਸੀ, ਗੁਰੂ ਤੇ ਭਰੋਸਾ ਬਣਾਉਣਾ ਸੀ, ਉਹਨਾਂ ਨੂੰ ਅਸੀਂ ਉਸ ਤੋਂ ਵੱਧ ਜ਼ੋਰ ਰੱਦ ਕਰਨ ਤੇ ਲਾ ਰਹੇ ਹਾਂ। ਕਿੰਨਾ ਚੰਗਾ ਹੁੰਦਾ ਜੇ ਉਹਨਾਂ ਸਾਖੀਆਂ ਨੂੰ ਰੱਦ ਕਰਨ ਦੀ ਬਜਾਏ ਅਸੀਂ ਉਹਨਾਂ ਤੇ ਆਪਣੀ ਐਨਰਜੀ ਜਿਹੜੀ ਵੇਸਟ ਕਰਦੇ ਹਾਂ ਰੱਦ ਕਰਨ ਤੇ, ਉਹਨਾਂ ਨੂੰ ਅਸੀਂ ਸਮਝਣ ਤੇ ਲਾ ਦਿੰਦੇ। ਤੇ ਸਾਡੇ ਇਤਿਹਾਸ ਵਿੱਚ ਕੁਝ ਵੀ ਫਿਰ ਐਸਾ ਨਹੀਂ ਹੈ ਜਿਹਨੂੰ ਸਮਝਿਆ ਨਹੀਂ ਸੀ ਜਾ ਸਕਦਾ। ਪਰ ਅਸੀਂ ਤੇ ਸਹੁੰ ਖਾਧੀ ਹੋਈ ਆ ਵੀ ਅਸੀਂ ਆਪਣੇ ਕੋਈ ਇਤਿਹਾਸ ਦਾ ਅੰਗ ਸਾਬਤ ਨਹੀਂ ਰਹਿਣ ਦੇਣਾ, ਭਾਵੇਂ ਉਹ ਗੁਰਮਤਿ ਨੂੰ ਪਰਨਾਇਆ ਵੀ ਹੋਵੇ। ਉਦਾਹਰਨ, ਮਹਾਰਾਜ ਗੁਰੂ ਨਾਨਕ ਸਾਹਿਬ ਜੀ ਡੰਗਰ ਚਾਰਨ ਜਾਂਦੇ ਤੇ ਡੰਗਰ ਚਾਰਨ ਜਾਂਦੇ ਆ, ਡੰਗਰ ਚਰਦੇ ਨੇ ਤੇ ਮਹਾਰਾਜ ਇੱਕ ਦਰਖਤ ਥੱਲੇ ਸੌਂ ਜਾਂਦੇ ਨੇ। ਤੇ ਇਤਿਹਾਸ ਕਹਿੰਦਾ ਹੈ, ਰਾਏ ਬੁਲਾਰ ਨੇ ਇਸ ਘਟਨਾ ਨੂੰ ਆਪਣੀ ਅੱਖਾਂ ਨਾਲ ਵੇਖਿਆ ਸੀ। ਤੇ ਮਹਾਰਾਜ ਜਦੋਂ ਦਰਖਤ ਥੱਲੇ ਸੁੱਤੇ ਨੇ, ਦੁਪਹਿਰ ਬੀਤ ਗਈ, ਤੀਜਾ ਪਹਿਰ ਆ ਗਿਆ। ਦਰਖਤ ਦੀ ਜਿਹੜੇ ਥੱਲੇ ਗੁਰੂ ਨਾਨਕ ਸਾਹਿਬ ਲੇਟੇ ਨੇ, ਛਾਂ ਨਹੀਂ ਢਲੀ। ਹੁਣ ਇਹਨੂੰ ਵੇਖੋਗੇ ਕੁਦਰਤ ਨੂੰ ਤੇ ਬੰਦੇ ਨੂੰ ਲੱਗਦਾ ਵੀ ਇਹ ਜਿਹੜੀ ਜੀ ਸਾਇੰਸ ਤੇ ਜੀ ਇਹ ਇੱਦਾਂ ਜੀ ਅਨਲੌਜਿਕ ਗੱਲ ਆ। ਅਸਲ ਗੁਰੂ ਸਾਹਿਬ ਸਮਝਾਉਣਾ ਕੀ ਚਾਹੁੰਦੇ ਨੇ, ਜਿਵੇਂ ਗੁਰਬਾਣੀ ਦੀ ਕਾਵਿ ਸ਼ੈਲੀ ਹੈ ਨਾ, ਉਹਦੀ ਸਾਨੂੰ ਵਿਆਖਿਆ ਕਰਨੀ ਪੈਂਦੀ ਆ। ਉਹਦੇ ਪਿੰਗਲ, ਉਹਦਾ ਕਾਵਿ, ਉਹਦੀ ਗ੍ਰਾਮਰ, ਉਹਦਾ ਤੋਲ, ਉਹਦੇ ਸ਼ਬਦ, ਉਹਦੀ ਭਾਸ਼ਾ, ਉਹ ਬਹੁਤ ਕੁਝ ਸਮਝਣਾ ਪੈਂਦਾ। ਕਦੇ ਰੂਪਕ, ਕਦੇ ਉਹਦੇ ਅਲੰਕਾਰ, ਫਿਰ ਜਾ ਕੇ ਗੁਰਬਾਣੀ ਦੀ ਵਿਆਖਿਆ ਪ੍ਰਣਾਲੀ ਸਾਡੇ ਸਮਝ ਆਉਂਦੀ ਹੈ। ਇਤਿਹਾਸ ਵੀ ਸਾਡਾ ਇੱਦਾਂ ਹੀ ਹੈ। ਇਤਿਹਾਸ ਕੋਈ ਕਹਾਣੀ ਨਹੀਂ ਹੈ, ਭਾਵੇਂ ਚਸ਼ਮਦੀਦ ਗਵਾਹਾਂ ਨੇ ਦੇਖਿਆ, ਪਰ ਉਹਨੂੰ ਵੀ ਲਿਖਤ ਵਾਲੇ ਨੇ ਇੱਦਾਂ ਲਿਖਿਆ, ਸਾਨੂੰ ਉਹਦੀ ਵਿਆਖਿਆ ਕਰਨ ਦੀ ਲੋੜ ਆ। ਮਹਾਰਾਜ ਸੁੱਤੇ ਨੇ, ਗੁਰੂ ਨੇ ਇੱਕ ਸੰਦੇਸ਼ ਦਿੱਤਾ ਸੀ 8 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਨੇ। ਹੁਣ ਛਾਂ ਦਾ ਮਤਲਬ ਕੀ ਹੁੰਦਾ? ਦਰਖਤ ਦਾ ਕੰਮ ਹੁੰਦਾ ਛਾਂ ਦੇਣਾ, ਤੇ ਛਾਂ ਦਾ ਸੰਬੰਧ ਹੈ ਸੁੱਖ ਨਾਲ। ਗਰਮੀ ਪੈਂਦੀ ਆ, ਦਰਖਤ ਥੱਲੇ ਚਲੇ ਗਏ ਤੇ ਉਹ ਸਾਨੂੰ ਸੁੱਖ ਦਿੰਦਾ। ਪ੍ਰੋਫੈਸਰ ਮੋਹਨ ਸਿੰਘ ਵਰਗਿਆਂ ਨੇ ਮਾਂ ਨੂੰ ਪਰਛਾਵਾਂ ਬੂਟਾ ਲਿਖਿਆ। ਗੁਰੂ ਗ੍ਰੰਥ ਸਾਹਿਬ ਨੇ ਮਾਤਾ ਖੀਵੀ ਨੂੰ ਸੰਘਣੇ ਪੱਤਿਆਂ ਵਾਲੀ ਛਾਂ ਦੇਣ ਵਾਲਾ ਦਰਖਤ ਕਿਹਾ। ਜਦੋਂ ਆਪਾਂ ਰੱਬੀ ਬਾਣੀ 'ਚ ਬਚਨ ਪੜ੍ਹਨੇ, ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਛਾਉ ਪਤਰਾਲੀ। ਜਿਵੇਂ ਸੰਘਣੇ ਪੱਤਿਆਂ ਵਾਲਾ ਦਰਖਤ ਹੁੰਦਾ, ਉਹ ਛਾਂ ਦਿੰਦਾ, ਧੁੱਪ ਨਹੀਂ ਲੱਗਣ ਦਿੰਦਾ। ਛਾਂ ਦਾ ਸੰਬੰਧ ਹੈ ਸੁੱਖ ਨਾਲ। ਮਾਤਾ ਪਿਤਾ ਵੀ ਛਾਂ ਵਰਗੇ ਨੇ, ਭੈਣ ਭਰਾ ਰਿਸ਼ਤੇ ਵੀ ਛਾਂ ਵਰਗੇ ਨੇ, ਪਰ ਦੁਨੀਆ 'ਚ ਹਰੇਕ ਦਰਖਤ ਦੀ ਛਾਂ ਢਲਦੀ ਹੈ। ਮਾਤਾ ਪਿਤਾ ਵੀ ਚਲੇ ਜਾਂਦੇ ਨੇ, ਸਰੀਰ ਤੰਦਰੁਸਤ ਹੈ, ਇਹ ਵੀ ਇੱਕ ਦਿਨ ਖਤਮ ਹੋ ਜਾਂਦਾ, ਭੈਣ ਭਰਾ ਵੀ, ਹਰੇਕ ਛਾਂ ਢਲ ਸਕਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਸੰਦੇਸ਼ ਦਿੱਤਾ ਸੀ, ਸਿੱਖੋ, ਦੁਨੀਆ ਦੇ ਲੋਕੋ, ਇਹ ਦਰਖਤ ਥੱਲੇ ਆਓ ਜਿਹਦੇ ਥੱਲੇ ਅਸੀਂ ਰਹਿ ਰਹੇ ਹਾਂ, ਇਹਦੀ ਛਾਂ ਕਦੇ ਵੀ ਨਹੀਂ ਢਲਦੀ।
ਉਹ ਛਾਂ, ਉਹ ਦਰਖਤ ਹੈ, ਤੂੰ ਪੇੜ ਸ਼ਾਖ ਤੇਰੀ ਫੋਲੀ। ਪਰਮਾਤਮਾ ਦਰਖਤ ਹੈ, ਉਹਦੀ ਜਿਹੜੀ ਛਾਂ ਹੈ ਉਹ ਨਾਮ ਹੈ। ਪਰਮਾਤਮਾ ਦਾ ਨਾਮ ਦਰਖਤ ਦੀ ਛਾਂ ਹੈ, ਜਿਹਦੇ ਥੱਲੇ ਗੁਰੂ ਨਾਨਕ ਨੇ, ਮਹਾਰਾਜ ਕਹਿੰਦੇ ਇਹਦੇ ਥੱਲੇ ਆਓ, ਇਹਦੀ ਛਾਂ ਨਹੀਂ ਢਲਦੀ। ਉਹ ਛਾਂ ਤਤੀਆਂ ਤਵੀਆਂ ਤੇ ਨਹੀਂ ਢਲੀ, ਆਰਿਆਂ ਥੱਲੇ ਨਹੀਂ ਢਲੀ, ਰੰਬੀਆਂ ਥੱਲੇ ਨਹੀਂ ਢਲੀ, ਚਰਖੜੀਆਂ ਤੇ ਨਹੀਂ ਢਲੀ, ਦੇਗਿਆਂ 'ਚ ਬੈਠਿਆਂ ਨਹੀਂ ਢਲੀ। ਉਹ ਛਾਂ ਸਦਾ ਕਾਇਮ ਹੈ। ਇਹਨੂੰ ਸਮਝਣ ਦਾ ਯਤਨ ਕਰੀਏ। ਇਸ ਲਈ ਰੱਦ ਕਰਨ ਤੇ ਜ਼ੋਰ ਨਾ ਲਾਈਏ, ਇਹਨਾਂ ਨੂੰ ਸਮਝੀਏ, ਚੰਗੇ ਵਿਦਵਾਨਾਂ ਨੂੰ ਪੜ੍ਹੀਏ। ਡਾਕਟਰ ਤਾਰਨ ਸਿੰਘ ਨੂੰ ਪੜ੍ਹਿਓ, ਰਹੱਸ ਤੇ ਰਮਜ਼ਾਂ, ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸ 'ਚ ਸਾਨੂੰ ਸਮਝ ਆਉਂਦੀਆਂ। ਇਸ ਲਈ ਬੇਨਤੀ ਹੈ, ਕਲਮਾਂ ਨੂੰ, ਬੋਲਾਂ ਨੂੰ, ਜ਼ੁਬਾਨਾਂ ਨੂੰ, ਆਪਣੀਆਂ ਸੰਸਥਾਵਾਂ, ਆਪਣੀਆਂ ਜਿਹੜੀਆਂ ਕੌਮ ਦੀਆਂ ਸੰਸਥਾਵਾਂ ਨੇ, ਉਹਨਾਂ ਖਿਲਾਫ ਨਾ ਭੁਗਤੀਏ। ਉਹਨਾਂ ਲਈ ਬੋਲਾਂ ਲਈ ਸਟੇਜਾਂ ਨਹੀਂ ਹੁੰਦੀਆਂ, ਸਟੇਜਾਂ ਗੁਰੂ ਨਾਲ ਜੋੜਨ ਲਈ ਹੁੰਦੀਆਂ। ਆਓ ਸਮਝੀਏ ਤੇ ਗੁਰਮਤਿ ਦੇ ਰਾਹ ਤੇ ਤੁਰੀਏ, ਗੁਰੂ ਨਾਲ ਜੁੜੀਏ ਤੇ ਜੋੜੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।